ਅੱਜ ਜਿਹੜੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੀ ਸੂਬਾ ਕਮੇਟੀ ਦੀ ਮੀਟਿੰਗ ਜਲੰਧਰ ਦੇ ਦਫ਼ਤਰ ਵਿਖੇ ਹੋਈ ਆ। ਇਸ ਮੀਟਿੰਗ ਦੇ ਵਿੱਚ ਜਿੱਥੇ ਅਸੀਂ ਫੈਸਲਾ ਕੀਤਾ ਵੀ ਸ਼ਹੀਦ ਕਰਤਾਰ ਸਿੰਘ ਸਰਾਭੇ ਦੇ ਜਨਮ ਦਿਹਾੜੇ ਨੂੰ ਸਮਰਪਿਤ ਔਰ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਸਥਾਪਨਾ ਦਿਵਸ ਦੇ ਮੌਕੇ ਦੇ ਉੱਪਰ ਬਰਾਬਰ ਵਿੱਦਿਆ, ਸਿਹਤ ਤੇ ਰੁਜ਼ਗਾਰ ਸਭ ਦਾ ਹੋਵੇ ਅਧਿਕਾਰ, ਇਸ ਨਾਅਰੇ ਨੂੰ ਘਰ ਘਰ ਲਿਜਾਣ ਦੇ ਲਈ ਅਸੀਂ ਕਨਵੈਨਸ਼ਨ ਕਰ ਰਹੇ ਹਾਂ। ਤੇ ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਕਰਦੇ ਹਾਂ ਕਿ ਚੌਵੀ ਮਈ ਨੂੰ ਜਿਹੜੀ ਕਨਵੈਨਸ਼ਨ ਜਲੰਧਰ ਦੇ ਦੇਸ਼ ਭਗਤ ਯਾਦਗਾਰ ਹਾਲ ਦੇ ਵਿੱਚ ਹੋ ਰਹੀ ਆ, ਤੁਸੀਂ ਵੱਧ ਚੜ੍ਹ ਕੇ ਹਿੱਸਾ ਲਓ, ਕਿਉਂਕਿ ਇਹ ਕਨਵੈਨਸ਼ਨ ਜਿੱਥੇ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਤੋਂ ਬਚਾਉਣ ਦੇ ਲਈ ਆ, ਉੱਥੇ ਪੰਜਾਬ ਦੇ ਅੰਦਰ ਜਿਹੜੀ ਵੱਡੇ ਪੱਧਰ ਤੇ ਫੈਲੀ ਹੋਈ ਬੇਰੁਜ਼ਗਾਰੀ ਆ ਜਾਂ ਭ੍ਰਿਸ਼ਟਾਚਾਰ ਆ ਜਾਂ ਸਿਹਤ ਸਹੂਲਤਾਂ ਦਾ ਅੱਜ ਸਰਕਾਰ ਨੇ ਕਬਾੜਾ ਕਰ ਦਿੱਤਾ, ਉਹਦੇ ਖਿਲਾਫ ਜਿਹੜੀ ਅਸੀਂ ਜਵਾਨੀ ਨੂੰ ਲਾਮਬੰਦ ਕਰਨਾ ਚਾਹੁੰਦੇ ਹਾਂ। ਅਸੀਂ ਬੇਨਤੀ ਕਰਦੇ ਹਾਂ, ਵੱਧ ਤੋਂ ਵੱਧ ਇਸ ਜਿਹੜੀ ਕਨਵੈਨਸ਼ਨ ਦੇ ਵਿੱਚ ਸ਼ਮੂਲੀਅਤ ਕਰੋ।
ਸਤਿੰਦਰ ਕੁਮਾਰ, ਸੂਬਾ ਕਮੇਟੀ ਮੈਂਬਰ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ। ਅੱਜ ਦੀ ਸਟੇਟ ਕਮੇਟੀ ਦੀ ਜੋ ਮੀਟਿੰਗ ਵਿੱਚ ਫੈਸਲੇ ਹੋਏ ਆ, ਉਹਦੇ ਵਿੱਚ ਚੌਵੀ ਤਰੀਕ ਨੂੰ ਮੁੱਖ ਰੱਖ ਕੇ ਜਿਹੜਾ ਦੇਸ਼ ਭਗਤ ਯਾਦਗਾਰ ਹਾਲ ਵਿੱਚ ਇਕੱਤਰਤਾ ਕਰਨ ਦੀ ਫੈਸਲਾ ਪ੍ਰਵਾਨ ਕੀਤਾ ਔਰ ਉਹਦੇ ਵਿੱਚ ਜਿਹੜੇ ਸਾਡੇ ਜ਼ਿਲ੍ਹੇ ਨੇ, ਉਹਨਾਂ ਵਿੱਚ ਪੋਸਟਰ ਮੁਹਿੰਮ ਚਲਾ ਕੇ, ਮੈਂਬਰਸ਼ਿਪ ਨਾਲ ਮੁਹਿੰਮ ਚਲਾ ਕੇ ਵੱਡੀ ਗਿਣਤੀ ਵਿੱਚ ਨੌਜਵਾਨਾਂ ਨੂੰ ਨਾਲ ਲਾਮਬੰਦ ਕਰਕੇ ਜਲੰਧਰ ਦੇਸ਼ ਭਗਤ ਯਾਦਗਾਰ ਹਾਲ ਦੇ ਵਿੱਚ ਲੈ ਕੇ ਆਉਣ ਦਾ ਜਿਹੜਾ ਸੱਦਾ, ਉਹਨੂੰ ਘਰ ਘਰ ਪਹੁੰਚਾਉਣ ਦੀ ਗੱਲ ਹੋਈ ਆ, ਜਿਹਦੇ ਮੁੱਖ ਰੂਪ ਦੇ ਵਿੱਚ ਜਿਹੜਾ ਬੇਰੁਜ਼ਗਾਰੀ ਦਾ ਮਸਲਾ ਔਰ ਨਾਲ ਹੀ ਜਿਹੜਾ ਨਸ਼ਿਆਂ ਦਾ ਮਸਲਾ, ਇਹ ਦੋ ਮਸਲਿਆਂ ਨੂੰ ਲੈ ਕੇ ਵੱਡੀ ਪੱਧਰ ਤੇ ਜਿਹੜੀ ਆਕਾਰ ਕਟਾਈ ਅਦਾਰਿਆਂ ਅੰਦਰ ਕੀਤੀ ਜਾ ਰਹੀ ਆ, ਨਵੀਂ ਭਰਤੀ ਨਹੀਂ ਕੀਤੀ ਜਾ ਰਹੀ, ਅਰਧ ਬੇਰੁਜ਼ਗਾਰੀ ਹੈ ਜਿਹੜੀ ਦਸ ਜਾਂ ਪੰਦਰਾਂ ਹਜ਼ਾਰ ਦੀਆਂ ਉਜਰਤਾਂ ਦੇ ਉੱਤੇ, ਮਤਲਬ ਉਹਨੂੰ ਪੱਕੇ ਰੁਜ਼ਗਾਰ ਵਾਲੇ ਪਾਸੇ ਮੋੜਨ ਵਾਸਤੇ ਜਿਹੜੀ ਮੁਹਿੰਮ ਹੈ ਵੱਡੀ ਪੱਧਰ ਤੇ ਵਿੱਢ ਕੇ ਔਰ ਪੰਜਾਬ ਦੇ ਨੌਜਵਾਨਾਂ ਨੂੰ ਇੱਕ ਸੁਨੇਹਾ ਦੇਣ ਵਾਸਤੇ ਜਿਹੜੀ ਇਹ ਕਨਵੈਨਸ਼ਨ ਕੀਤੀ ਜਾ ਰਹੀ ਹੈ ਚੌਵੀ ਤਰੀਕ ਦੀ। ਅਸੀਂ ਆਮ ਲੋਕਾਂ ਨੂੰ ਵੀ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਜਥੇਬੰਦੀ ਤੌਰ ਤੇ ਨਹੀਂ, ਆਮ ਲੋਕ ਆਪਦੀ ਇਸ ਗੱਲ ਨੂੰ ਸਮਝਣ ਵੀ ਬੇਰੁਜ਼ਗਾਰੀ ਤੇ ਨਸ਼ਾ ਜਿਹੜਾ ਘਰ ਘਰ ਦੇ ਵਿੱਚ ਆ, ਆਪ ਵਹੀਰਾਂ ਘੱਤ ਕੇ ਇਸ ਕਨਵੈਨਸ਼ਨ ਦੇ ਵਿੱਚ ਪਹੁੰਚਣ ਤਾਂ ਜੋ ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਵੱਡੀ ਪੱਧਰ ਤੇ ਲਾਮਬੰਦ ਕਰਕੇ ਆਉਣ ਵਾਲੇ ਦਿਨਾਂ ਅੰਦਰ ਭਗਤ ਸਿੰਘ ਤੇ ਕਰਤਾਰ ਸਿੰਘ ਸਰਾਭੇ ਦੇ ਸੁਪਨੇ ਦਾ ਸਮਾਜ ਸਿਰਜ ਸਕੀਏ। ਧੰਨਵਾਦ।
ਅੱਜ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ ਦੇ ਵੱਲੋਂ ਜਿਹੜੀ ਆਉਣ ਵਾਲੇ ਚੌਵੀ ਮਈ ਆ, ਸ਼ਹੀਦ ਕਰਤਾਰ ਸਿੰਘ ਸਰਾਭੇ ਦੇ ਜਨਮ ਦਿਨ ਨੂੰ ਸਮਰਪਿਤ ਅਤੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੀ ਸਥਾਪਨਾ ਦਿਵਸ ਨੂੰ ਮੁੱਖ ਰੱਖਦੇ ਹੋਏ ਜਿਹੜਾ ਚੌਵੀ ਮਈ ਨੂੰ ਜਲੰਧਰ ਦੇਸ਼ ਭਗਤ ਯਾਦਗਾਰ ਹਾਲ ਵਿਖੇ ਇੱਕ ਵੱਡੀ ਕਨਵੈਨਸ਼ਨ ਜਿਹੜੀ ਆ ਨਰੋਲ ਨੌਜਵਾਨਾਂ ਦੀਆਂ ਜਿਹੜੀ ਕੀਤੀ ਜਾ ਰਹੀ ਆ, ਉਹਦੇ ਵਾਸਤੇ ਜਿਹੜੀ ਅੱਜ ਦੀ ਇਹ ਸੂਬਾ ਕਮੇਟੀ ਦੀ ਮੀਟਿੰਗ ਵਿੱਚ ਫੈਸਲਾ ਕੀਤਾ ਗਿਆ ਆ ਕਿ ਪੂਰੇ ਪੰਜਾਬ ਦੇ ਅੰਦਰ ਜਿਹੜੀ ਆ ਉਹ ਰੁਜ਼ਗਾਰ ਦੇ ਮਸਲੇ ਉੱਤੇ ਤੇ ਦੂਸਰੀਆਂ ਜਿਹੜੀਆਂ ਵੱਡਾ ਇਸ਼ੂ ਇਸ ਵੇਲੇ ਜਿਹੜਾ ਨਸ਼ੇ ਦਾ ਆ, ਇਹਨਾਂ ਦੋ ਵੱਡੀਆਂ ਮੰਗਾਂ ਦੇ ਉੱਤੇ ਜਿਹੜੀ ਇਹ ਕਨਵੈਨਸ਼ਨ ਜਿਹੜੀ ਆ ਜਲੰਧਰ ਦੇਸ਼ ਭਗਤ ਯਾਦਗਾਰ ਹਾਲ ਵਿਖੇ ਚੌਵੀ ਮਈ ਨੂੰ ਕੀਤੀ ਜਾਣੀ ਆ। ਉਹਦੇ ਸਬੰਧ ਵਿੱਚ ਪੂਰੇ ਪੰਜਾਬ ਦੇ ਜਿਹੜੇ ਵੱਖ-ਵੱਖ ਜ਼ਿਲ੍ਹਿਆਂ ਦੇ ਅੰਦਰ ਉਹਦੀ ਤਿਆਰੀ ਵਾਸਤੇ ਜਿਹੜੀਆਂ ਆ ਉਹ ਮੀਟਿੰਗਾਂ ਦੇ ਲਈ ਜਿਹੜੀਆਂ ਤਰੀਕਾਂ ਦਾ ਤੈਅ ਕੀ ਤੈਅ ਕੀਤਾ ਆ, ਤੇ ਆਉਣ ਵਾਲੇ ਸਮੇਂ ਦੇ ਅੰਦਰ ਜਿਹੜੀ ਆ ਵੀ ਇਸ ਸਭਾ ਨੂੰ ਜਿਹੜਾ ਆ ਉਹ ਪੂਰੇ ਪੰਜਾਬ ਦੇ ਜਿਹੜੇ ਆ ਕੋਨੇ-ਕੋਨੇ ਤੱਕ ਲੈ ਕੇ ਜਾਣ ਵਾਸਤੇ ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਉਹਨਾਂ ਦੀ ਕੁਰਬਾਨੀ ਵਾਸਤੇ ਪੂਰੇ ਪਿੰਡਾਂ ਦੇ ਅੰਦਰ ਜਿਹੜਾ ਆ ਉਹ ਹਰ ਘਰ ਤੱਕ ਜਿਹੜੀ ਆ ਉਹਨਾਂ ਦੀ ਜਿਹੜੀ ਵਿਚਾਰਧਾਰਾ ਨੂੰ ਲੈ ਕੇ ਜਾਣ ਵਾਸਤੇ ਜਿਹੜੀ ਇਹ ਚੌਵੀ ਮਈ ਦੀ ਕਨਵੈਨਸ਼ਨ ਜਿਹੜੀ ਆ ਉਹ ਜਲੰਧਰ ਵਿਖੇ ਕਰ ਰਹੇ ਆ। ਤੇ ਅਸੀਂ ਅਪੀਲ ਕਰਦੇ ਆ ਪੂਰੇ ਪੰਜਾਬ ਦੇ ਨੌਜਵਾਨਾਂ ਨੂੰ ਕਿ ਆਓ, ਇਸ ਸਰਕਾਰ ਨੇ ਜਿਹੜੀ ਸਰਕਾਰ ਨੇ ਨੌਜਵਾਨਾਂ ਦੇ ਨਾਲ ਜਿਹੜੇ ਵੱਖ-ਵੱਖ ਵਾਅਦੇ ਕੀਤੇ ਸੀ, ਉਹਨਾਂ ਨੂੰ ਉਹਨਾਂ ਦੀਆਂ ਮੰਗਾਂ, ਉਹਨਾਂ ਦੇ ਵਾਅਦਿਆਂ ਨੂੰ ਵੀ ਚੇਤੇ ਕਰਾਈਏ ਤੇ ਇਹਦੇ ਖਿਲਾਫ ਜਿਹੜਾ ਆ ਇੱਕ ਵੱਡੀ ਜਿਹੜੀ ਆ ਲਾਮਬੰਦੀ ਕਰਕੇ, ਸਰਕਾਰ ਦੀ ਘੇਰਾਬੰਦੀ ਕਰਕੇ, ਨੌਜਵਾਨਾਂ ਨੂੰ ਰੁਜ਼ਗਾਰ ਤੇ ਨਸ਼ੇ ਦੇ ਮੁੱਦੇ ਉੱਤੇ ਇਕੱਠਿਆਂ ਕਰਕੇ ਇਸ ਸਰਕਾਰ ਦੇ ਖਿਲਾਫ ਜਿਹੜਾ ਆ ਜਿਹੜਾ ਵੱਖ-ਵੱਖ ਨੌਜਵਾਨਾਂ ਦੇ ਅੰਦਰ ਜਿਹੜਾ ਆ ਉਹ ਰੋਹ ਆ, ਉਸ ਰੋਹ ਨੂੰ ਜਿਹੜਾ ਆ ਇੱਕ ਪ੍ਰਦਰਸ਼ਨ ਦੇ ਰੂਪ ਦੇ ਵਿੱਚ ਲਿਆ ਕੇ ਆਪਣੀਆਂ ਜਿਹੜੀਆਂ ਨੌਜਵਾਨਾਂ ਜਿਹੜੀਆਂ ਆ ਮਨੁੱਖੀ ਲੋੜਾਂ ਆ, ਉਹਨਾਂ ਦੀਆਂ ਮੰਗਾਂ ਨੂੰ ਜਿਹੜਾ ਆ ਉਹ ਪੂਰਤੀ ਵੱਲ ਲੈ ਕੇ ਜਾਈਏ। ਬਹੁਤ ਬਹੁਤ ਧੰਨਵਾਦ।